ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ। ਅੱਜ ਖੜੇ ਆ ਆਪਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਤੇ ਛੱਤ ਆ ਭਾਜੀ ਰਜੇਸ਼ ਹੋਣਾ ਦੀ ਤੇ ਬਾਈ ਦੇ ਬੇਟੇ ਆ, ਉਹ ਵੀ ਨਾਲ ਸਾਂਭਦੇ ਨੇ ਕਬੂਤਰ ਤੇ ਬਹੁਤ ਹੀ ਵਧੀਆ ਵਧੀਆ ਨਸਲ ਦੇ ਕਬੂਤਰ ਨੇ। ਅੱਜ ਦਾ ਸ਼ੌਂਕ ਵੀ ਜਿਹੜਾ ਵੱਖਰਾ ਹੀ ਆ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਇੱਕ ਤੋਂ ਇੱਕ ਕਬੂਤਰ ਆ। ਇਹ ਭਾਜੀ ਹੁਣੀ ਬੈਠੇ ਆ। ਭਾਈ ਕੀ ਹਾਲ ਆ ਜੀ?
ਠੀਕ ਹੈ, ਵਧੀਆ ਜੀ, ਹਾਂਜੀ ਵਧੀਆ।
ਠੀਕ ਠਾਕ ਆ? ਤੇ ਇਹ ਸ਼ੌਂਕ ਕਿੱਥੋਂ ਲੱਗ ਗਿਆ ਤੁਹਾਨੂੰ ਜੀ?
ਸ਼ੌਂਕ ਪਹਿਲਾਂ ਯਾਰ ਸਾਨੂੰ ਛੋਟੇ ਹੁੰਦੇ ਸੀਗੇ ਬਚਪਨ 'ਚ ਹੀ, ਜਿੱਦਾਂ ਮੰਨ ਲਓ ਪਹਿਲਾਂ ਰੱਖ ਲਏ, ਘਰਦਿਆਂ ਨੇ ਡੰਡੇ ਮਾਰਨੇ, ਚੱਲ ਛੱਡ ਦਿੱਤੇ।
ਠੀਕ ਆ, ਠੀਕ ਆ ਜੀ,
ਫਿਰ ਕਰਦੇ ਕਰਦੇ ਬਸ ਇੱਦਾਂ ਹੀ ਕਰਦੇ ਛੱਡ ਰਹੇ, ਰੱਖ ਰਹੇ, ਰੱਖ ਰਹੇ, ਇੱਦਾਂ ਕਰਦੇ ਕਰਦੇ ਨੌਕਰੀ ਲੱਗ ਪਏ ਬਿਜਲੀ ਬੋਰਡ 'ਚ।
ਠੀਕ ਆ ਜੀ,
ਬਿਜਲੀ ਬੋਰਡ ਦੀ ਨੌਕਰੀ ਕਰਨ ਤੋਂ ਬਾਅਦ ਫਿਰ ਸੱਜਣ ਮਿੱਤਰ ਇੱਥੇ ਸ਼ਹਿਰ ਸਾਨੂੰ ਵਧੀਆ ਮਿਲ ਗਏ।
ਠੀਕ ਆ ਜੀ,
ਉਹ ਮੁੰਡੇ ਕਹਿੰਦੇ ਹੁਣ ਦੇਸੀ ਰੱਖਣੀ ਤੇ ਛੱਡ ਪਰਾਂ ਭਾਈ, ਦਾਣੇ ਜੇ ਪਾਉਣੇ ਤੇ ਚੱਜ ਦੇ ਕਬੂਤਰਾਂ ਨਾਲ ਪਾਓ।
ਸਹੀ ਆ,
ਮੈਂ ਫਿਰ ਮਲਵਈਆਂ ਦਾ ਸ਼ੌਂਕ ਮਿਲਿਆ, ਫਿਰ ਜਾਰੀ ਸੱਜਣ ਤੇ ਵਧ ਗਈ।
ਠੀਕ ਆ ਜੀ,
ਫਿਰ ਮੁੰਡਾ ਆਪਣੇ ਕੋਲ ਸੀਗਾ ਮਾਛੀਵਾੜੇ ਤੋਂ ਆਪਣਾ ਸੱਜਣ ਉਹਦਾ ਆਪਣਾ ਵਰਿੰਦਰ ਚੀਮਾ, ਗੋਗਾ ਉਹਦਾ ਅਸੀਂ ਕਹਿੰਦੇ ਉਹਨੂੰ ਗੋਗਾ ਖਾਈਦਾ, ਉਸਤਾਦਾਂ ਵਾਂਗੂ ਹੀ ਕਹੀਦਾ ਉਹਦਾ ਭਰਾ ਹੀ ਆਪਣਾ।
ਠੀਕ ਆ ਜੀ, ਹੂੰ, ਠੀਕ ਆ ਜੀ,
ਅਤੇ ਉਹਦੇ ਕੋਲੋਂ ਕਬੂਤਰ ਫਿਰ ਸਾਨੂੰ ਲਿਆ ਕੇ ਲਿਆਂਦੇ ਮੈਂ।
ਠੀਕ ਆ ਜੀ,
ਅਤੇ ਇੱਕ ਸਾਡਾ ਮੁੰਡਾ ਮਿੱਤਰ ਮਿਲਿਆ ਮੈਨੂੰ ਚਤਾਵਲੀ ਤੋਂ, ਪੱਪੀ ਹੈ ਚਤਾਵਲੀ ਤੋਂ, ਮਸ਼ਹੂਰ ਆ ਬੰਦਾ ਕਬੂਤਰ ਬਾਜਾ।
ਠੀਕ ਆ ਜੀ।
ਅੱਜ ਕੱਲ੍ਹ ਹੈਗਾ ਉਹ ਚੇਲਾ ਹੈਗਾ ਆਪਣੇ ਬਾਈ ਫੌਜੀ ਦੋਧਰ ਦਾ।
ਫੌਜੀ ਦਾ ਉਧਰ ਉਸਤਾਦ ਜੀ ਦਾ।
ਹਾਂ, ਉਹਨਾਂ ਕੋਲ ਵੀ ਕਬੂਤਰ ਸਾਨੂੰ ਮਿਲੇ ਆ, ਵੀ ਸੱਜਣਤਾ 'ਚ ਲਿਆਂਦੇ ਆ, ਕੋਈ ਮੁੱਲ ਨਹੀਂ ਕਬੂਤਰ ਲਿਆਂਦਾ ਆਪਾਂ, ਐਵੇਂ ਕਹੀਏ ਜੇ ਬੰਦਾ ਪੁੱਛੇ ਨਾ ਮੁੱਲ ਲਿਆਂਦੇ ਆ, ਕੋਈ ਮੁੱਲ ਨਹੀਂ ਕਬੂਤਰ।
ਠੀਕ ਹੈ, ਸਹੀ ਆ, ਠੀਕ ਆ ਜੀ, ਸਹੀ ਆ,
ਇੱਦਾਂ ਹੀ ਕਬੂਤਰ ਆਪਣੇ ਸੱਜਣ ਮਿੱਤਰਾਂ ਤੋਂ ਬਣੇ ਕਬੂਤਰ ਆਪਣੇ ਕੋਲ।
ਸਹੀ ਆ, ਸਹੀ ਆ।
ਹਾਂਜੀ।
ਤੇ ਬਾਜ਼ੀਆਂ ਕਦੋਂ ਕੁ ਛੱਡਣੀਆਂ ਫਿਰ ਸ਼ੁਰੂ ਕੀਤੀਆਂ?
ਬਾਜ਼ੀਆਂ ਬਸ ਕਹਿੰਦੇ ਦੋ ਕੁ ਸਾਲ ਹੋ ਗਏ, ਦੋ ਤਿੰਨ ਸਾਲ ਛੱਡੀਆਂ ਤਾਂ ਹਜੇ ਬਹੁਤੀਆਂ ਨਹੀਂ ਹੈਗੀਆਂ, ਮਾੜਾ ਮਾੜਾ ਹਜੇ ਤਾਂ ਸ਼ੁਰੂਆਤ ਹੀ ਸਮਝ ਲਓ ਕਹਿ ਲਓ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਜੀ।
ਹਾਂ,
ਤੇ ਸ਼ੌਂਕ ਜਿਹੜਾ ਹੈਗਾ ਆ ਹੁਣ ਨਾਲ ਬੱਚਿਆਂ ਨੂੰ ਵੀ ਹੈਗਾ ਹੈ?
ਬੱਚੇ ਨੂੰ ਹਾਂਜੀ, ਮੁੰਡੇ ਨੂੰ ਕਾਕੇ ਨੂੰ ਹੈਗਾ, ਇੱਕ ਸਾਡਾ ਜਵਾਨ ਛੋਟਾ ਥੱਲੇ ਹੈਗਾ, ਉਹਨੂੰ ਵੀ ਹੈਗਾ।
ਠੀਕ ਆ,
ਦਾਣੇ ਦੂਣੇ ਦਾ ਸਾਰਾ ਕੰਮ ਉਹੀ ਪਾਉਂਦਾ, ਦਾਣੇ ਦੂਣੇ ਅਸੀਂ ਤਾਂ ਮਾੜਾ ਮੋਟਾ ਦੇਖ ਕੇ ਦਾਣਾ ਦੂਣਾ ਕਹਿ ਕੇ ਪਵਾਈ ਦਾ, ਸਾਂਭ ਸੂੰਭ ਕਰ ਲਈਦੀ ਆ।
ਠੀਕ ਆ, ਸਹੀ ਆ। ਹਾਂਜੀ,
ਬਾਕੀ ਰੌਣ ਦਾ ਮੁੰਡੇ ਨੂੰ ਇਹਨੂੰ ਸ਼ੌਂਕ ਆ ਅਵੀ ਨੂੰ।
ਬਾਜ਼ੀਆਂ ਬਾਹਰ ਵੀ ਤੇ ਘਰ ਵੀ ਦੋਨੇ ਉਡਾਉਂਦੇ ਹੋ?
ਹਾਂ, ਛੱਡ ਲਈ ਦੀ, ਛੱਡ ਲਈ ਦੀ।
ਸਹੀ ਹੈ, ਸਹੀ ਆ,
ਆਪਣਾ ਇੱਕ ਭਰਾ ਹੈਗਾ ਜੀਤੀ, ਇਹਨਾਂ ਬਹੁਤ ਪ੍ਰੇਮ ਹੈ ਝਿੰਗੜਾ ਵਾਲੇ ਦਾ।
ਠੀਕ ਆ। ਇਹ ਆਪਣੇ ਜੀਤੀ ਭਾਜੀ ਆਏ ਹੋਏ ਨੇ ਨਾਲ ਝਿੰਗੜ ਕਲਾਂ ਤੋਂ। ਤੇ ਤੁਹਾਨੂੰ ਦੱਸ ਦਈਏ ਕਿ ਆਪਾਂ ਉਰੇ ਆ ਲਾਉਣ ਆਏ ਸੀ ਜੀ ਐਗਜ਼ਾਸਟ ਫੈਨ, ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਤੁਹਾਨੂੰ ਦੱਸ ਦਈਏ ਕਿ ਆਪਾਂ ਐਗਜ਼ਾਸਟ ਫੈਨ ਜਿਹੜੇ ਲਗਾਤੇ ਭਾਜੀ ਹੁਣਾਂ ਦੇ, ਕਿਉਂਕਿ ਗਰਮੀ ਦਾ ਮੌਸਮ ਆ ਗਿਆ ਬਾਈ। ਫੇਰ ਤੁਹਾਨੂੰ ਦੱਸ ਦਈਏ ਆ ਬਾਈ ਹੁਣਾਂ ਨੇ ਬੱਚੇ ਵੀ ਕੁਝ ਬਾਹਰ ਕੱਢੇ ਨਹੀਂ, ਇਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ। ਇਹ ਦੇਖੋ ਛੋਟੇ ਛੋਟੇ ਬੱਚੇ ਨੇ, ਨਵੇਂ ਤਿਆਰ ਹੋਏ ਨੇ, ਪੰਜ ਬੱਚੇ ਨੇ। ਤੇ ਇਹ ਬਾਈ ਜੀ ਲਾਤੇ ਆਪਾਂ ਫੈਨ, ਠੀਕ ਆ ਜੀ। ਕੰਟੀਨਿਊ ਬਾਰਾਂ ਘੰਟੇ ਇਹਨਾਂ ਨੂੰ ਚਲਾਓ, ਕੁਝ ਨਹੀਂ ਹੁੰਦਾ ਜੀ। ਔਰ ਅੰਦਰੋਂ ਗਰਮੈਸ਼ ਪੂਰੀ ਬਾਹਰ ਕੱਢਦੇ ਆ। ਇੱਕ ਇਹ ਹੈ, ਇਹ ਉੱਪਰ ਆ ਜਾਲੀ, ਕਿਸੇ ਵੀ ਜਾਲੀ ਤੇ ਆਪਾਂ ਲਗਾ ਸਕਦੇ ਹਾਂ। ਇਹਦੇ ਲਈ ਕੋਈ ਖੱਡਾ ਮਾਰਨ ਦੀ ਜ਼ਰੂਰਤ ਨਹੀਂ ਆ, ਕੋਈ ਭੰਨ ਤੋੜ ਕਰਨ ਦੀ ਜ਼ਰੂਰਤ ਨਹੀਂ ਆ। ਔਰ ਫੁੱਲ ਵਧੀਆ ਰਿਜ਼ਲਟ ਆ ਬਈ, ਹਰ ਸਾਲ ਹੀ ਲਾ ਰਹੇ ਹਾਂ, ਤੁਸੀਂ ਦੇਖਦੇ ਰਹਿੰਦੇ ਹੋ। ਇਹਦੀ ਕੀਮਤ ਆ ਜੀ ਨੌ ਸੌ ਰੁਪਏ, ਠੀਕ ਹੈ ਜੀ। ਔਰ ਇਹ 'ਚ ਕਬੂਤਰ ਨਹੀਂ ਵੱਜ ਸਕਦਾ ਜੀ ਕਿਸੇ ਹਾਲ ਵਿੱਚ ਵੀ, ਪੂਰੀ ਜਾਲੀ ਲੱਗੀ ਹੋਈ ਆ। ਔਰ ਪਾਣੀ ਪੈਣ ਦਾ ਵੀ ਕੋਈ ਚਾਂਸ ਨਹੀਂ ਹੁੰਦਾ। ਸਿਰਫ ਇਹਦੀ ਬੈਕ ਤੋਂ ਜੇ ਕੋਈ ਪਾਣੀ ਵਿੱਚ ਜਾਣ ਬੁੱਝ ਕੇ ਸੁੱਟੇ ਤਾਂ ਪੈਂਦਾ, ਇੰਜ ਇਹਦੇ ਵਿੱਚ ਪਾਣੀ ਨਹੀਂ ਪੈਂਦਾ।
ਤੇ ਇਹ ਜੇਕਰ ਤੁਸੀਂ ਬਾਹਰ ਹਵਾ ਕੱਢਣੀ ਆ ਤੇ ਬਾਹਰ ਵਾਲੀ ਸਾਈਡ ਲੱਗ ਜੂਗਾ, ਜੇ ਅੰਦਰ ਭੇਜਣੀ ਆ ਤੇ ਅੰਦਰ ਵਾਲੀ ਸਾਈਡ ਨੂੰ ਲੱਗ ਜੂਗਾ। ਦੋਨੇ ਕੰਮ ਕਰਦਾ ਇਹ ਫੈਨ ਜੀ। ਔਰ ਕਬੂਤਰ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਇਹਦੇ ਨਾਲ ਵਧੀਆ ਤੰਦਰੁਸਤ ਰਹਿੰਦੇ ਆ। ਦੂਜੀ ਗੱਲ, ਜਿਹੜੀ ਬੰਦਿਆਂ ਨੂੰ ਇਨਸਾਨੀ ਫੰਗਸ ਮਾਰਦੀ ਆ ਨਾ, ਜਿਹੜੀ ਕਬੂਤਰਾਂ ਦੀ ਇਨਸਾਨਾਂ ਨੂੰ, ਉਹ ਫੰਗਸ ਜਿਹੜੀ ਹੈ ਬਿਲਕੁਲ ਖਤਮ ਕਰ ਦਿੰਦਾ। ਕੰਟੀਨਿਊ ਇਹ ਬਾਹਰ ਕੱਢੀ ਜਾ ਰਿਹਾ ਆ। ਅਜੇ ਪੰਦਰਾਂ ਵੀਹ ਮਿੰਟ ਹੋਏ ਆ ਲਗਾਇਆਂ ਨੂੰ, ਇਹਨੇ ਲਗਭਗ ਖੁੱਡੇ ਦੇ ਵਿੱਚੋਂ ਸਾਰੇ ਜਿਹੜੇ ਛੋਟੇ ਛੋਟੇ ਪਰ ਸੀ ਉਹ ਬਾਹਰ ਕੱਢ ਦਿੱਤੇ ਆ ਬਾਈ। ਪੂਰਾ ਵਧੀਆ ਰਿਜ਼ਲਟ ਆ। ਤੇ ਦਿਖਾਉਂਦੇ ਆ ਬਾਈ ਹੁਣਾਂ ਦੇ ਤੁਹਾਨੂੰ ਆਪਾਂ ਕਬੂਤਰ। ਇਹ ਹੈ ਪੰਜ ਬੱਚੇ ਛੋਟੇ ਛੋਟੇ ਵੀਰ ਨੇ ਬਾਹਰ ਕੱਢੇ ਨੇ ਤੇ ਕੁਝ ਕਬੂਤਰ ਅੰਦਰ ਨੇ, ਉਹਨਾਂ ਦਾ ਤੁਹਾਨੂੰ ਸ਼ੌਂਕ ਪਹਿਲਾਂ ਕਰਾ ਦਈਏ।
ਇਹ ਮਾਦੀਆਂ ਸਾਰੀਆਂ ਉਡਾਨ ਉਡਾਨ
ਇਹ ਮਾਦੀਆਂ ਨੇ, ਉਡਾਣ ਵਾਲੀਆਂ ਮਾਦੀਆਂ ਨੇ ਮਿੱਤਰੋ ਇਹ ਸਾਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਠੀਕ ਆ ਜੀ, ਇਹ ਕਰੋ ਸ਼ੌਂਕ ਮੇਰੇ ਵੀਰ। ਮਾਦੀਆਂ ਆਪਸ ਵਿੱਚ ਰਲ ਕੇ ਜਿਹੜੇ ਹੈਗੇ ਆ ਕਈ ਵਾਰ ਆਂਡੇ ਰੱਖੀ ਜਾਂਦੀਆਂ ਨੇ, ਪਰ ਬਸ ਦਸਵੀਂ ਕੰਨੀ ਪੋਟਾ ਪੋਟਾ ਰਹਿ ਗਈ ਆ, ਚੜ੍ਹ ਗਏ ਨੇ ਸਾਰੇ ਦੇ ਸਾਰੇ ਲਗਭਗ ਪਰ। ਤੇ ਇੱਕ ਹੋਰ ਚੀਜ਼ ਦਸੀਏ ਬਾਈ ਜੀ, ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਸੇਲ ਨਹੀਂ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਪਰਿੰਦੇ ਨੇ। ਵੀਰ ਉਹਨਾਂ ਨੇ ਬਹੁਤ ਵਧੀਆ ਵਧੀਆ ਨਸਲ ਦੇ ਕਬੂਤਰ ਬਣਾਏ ਨੇ ਔਰ ਉਡਾਰ ਵੀ ਇਹਨਾਂ ਦੀ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ। ਦੋ ਮਦੀਨਾ ਇਹ ਉੱਪਰ ਵੀ ਬੈਠੀਆਂ ਨੇ। ਤੁਹਾਨੂੰ ਆਪਾਂ ਬਾਈ ਦੇ ਵੱਡੇ ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆ। ਜਿੰਨੇ ਟੋਟਲ ਕਬੂਤਰ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਜਿਹੜੇ ਆਪਾਂ ਦਿਖਾਵਾਂਗੇ। ਤੇ ਸ਼ੌਂਕ ਕਿਦਾਂ ਦਾ ਲੱਗਾ ਇਹ ਤੁਸੀਂ ਦੱਸਣਾ ਆ ਜੀ। ਇਹ ਹੈ ਇੱਕ ਖੁੱਡਾ ਬਾਈ ਜੀ ਪਹਿਲਾ, ਜਿਹਦੇ ਕਬੂਤਰ ਤੁਸੀਂ ਦੇਖ ਰਹੇ ਹੋ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਮਾਦੀਆਂ ਸੀ ਤੇ ਇੱਧਰ ਇੱਧਰ ਵੱਡੇ ਜੋੜੇ ਆ।
ਜੋੜੇ। ਹਾਂਜੀ।
ਲਓ ਜੀ, ਇਹਦੇ ਵਿੱਚ ਕੁਝ ਕੁ ਵੱਡੇ ਜੋੜੇ ਬਾਈ ਹੁਣਾਂ ਨੇ ਛੱਡੇ ਨੇ। ਆਹ ਲਓ ਜੀ, ਇੱਕ ਆ ਡੱਬੀ ਬੈਠੀ ਆ, ਬਾਹਲੀ ਸੋਹਣੀ ਆ, ਹੈਂ, ਚੰਗੀ ਨਸਲ ਦੀ ਕਬੂਤਰੀ ਆ ਬਾਈ ਇਹ।
ਉਹ ਹਰੀਆਂ ਅੱਖਾਂ ਵਾਲੀ ਸਾਹਮਣੇ ਬੈਠੀ ਪੱਠੀ ਘਰ ਦੀ।
ਉਹ ਹਰੀਆਂ ਅੱਖਾਂ ਦੀ ਆ, ਫੜ ਕੇ ਦਿਖਾਓ ਜਰਾ ਧਿਆਨ ਨਾਲ, ਬਾਹਰ ਲਿਆਓ, ਕੱਢ ਕੇ ਦਿਖਾਣੀ ਆ, ਵਿੱਚ ਹੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਐ ਲਓ ਜੀ, ਆਹ ਫੜੀ ਆ ਇੱਕ ਬਾਈ ਹੁਣਾਂ ਨੇ। ਵਾਕਿਆ ਯਾਰ ਆਹ ਦੇਖੋ ਹਰੀਆਂ ਬਾਈ, ਤੁਸੀਂ ਵੀ ਕਹੋਗੇ ਕਿ ਹਰੀਆਂ ਹੀ ਆ। ਲੋਕ ਤੇ ਕਹਿੰਦੇ ਆ ਨਾ ਹਰੀਆਂ ਅੱਖਾਂ ਵਾਲੇ ਕਾਲੀਆਂ ਨੂੰ ਹਰੀਆਂ ਕਹੀ ਜਾਂਦੇ ਆ, ਤੇ ਓਰੀਜਨਲ ਹਰੀਆਂ ਅੱਖਾਂ ਆਏ ਤੇ ਬਿਲਕੁਲ ਕਲੀਅਰ ਦਿਖ ਰਹੀਆਂ ਨੇ। ਲਓ ਵੀ ਮਿੱਤਰੋ, ਵਾਕਿਆ ਯਾਰ ਬਹੁਤ ਵਧੀਆ। ਛੱਡ ਦਿਓ ਵੀਰ ਜੀ। ਤੇ ਆਹ ਜਿਹੜਾ ਹੈਗਾ ਬਾਈ ਹੁਣਾਂ ਨੇ ਨਾਲ ਇਹਦੇ ਲਗਾਇਆ ਹੈ ਜੀ ਨਰ,
ਵੱਡਾ ਕਬੂਤਰ ਹੈ ਜੀ ਇਹ।
ਖੱਟੀਆਂ ਅੱਖਾਂ ਨੇ ਇਹਦੀਆਂ। ਐ ਲਓ ਬਾਈ, ਅੱਖਾਂ ਨੇ ਕਬੂਤਰ ਦੀਆਂ। ਪਰ ਵੀ ਦਿਖਾਣਾ ਵੀਰੇ ਇਹਦੇ। ਦੇਖੋ ਪਰ ਕਬੂਤਰ ਦੇ ਮਿੱਤਰੋ, ਬਾਹਲੇ ਚੌੜੇ ਚੌੜੇ ਪਰ ਆ ਇਹਦੇ, ਕਿਉਂਕਿ ਪਰਾਂ ਤੋਂ ਹੀ ਉਡਾਣ ਬਣਦੀ ਆ ਕਬੂਤਰ ਦੀ। ਬਹੁਤ ਵਧੀਆ ਬਾਈ, ਛੱਡ ਦਿਓ।
ਇਹ ਡੱਬੀ ਕਬੂਤਰੀ ਆ?
ਹਾਂਜੀ ਹਾਂਜੀ, ਇਹ ਮਾਦੀ ਹੈ ਜੀ।
ਠੀਕ ਆ, ਠੀਕ ਆ।
ਇਹ ਕਾਕੇ ਵਾਲੀ ਨਸਲ ਚੋਂ ਹੀ ਆਈ ਹੈ।
ਅੱਛਾ, ਕਾਕੇ ਉਸਤਾਦ ਜੀ ਵਾਲੀ ਨਸਲ ਦੇ ਵਿੱਚੋਂ ਹੀ ਆ।
ਹਾਂਜੀ ਹਾਂਜੀ, ਇਹ ਸੱਜਣ ਮਿੱਤਰ ਨੇ ਦਿੱਤੀ ਆਪਣੇ ਜਿੱਤੀ ਅੰਕਲ, ਉਹਨਾਂ ਵੱਲੋਂ ਹੀ ਆਈ ਹੈ ਇਹ।
ਬਹੁਤ ਸੋਹਣੀ ਆ ਜੀ। ਅੱਛਾ ਅੱਛਾ, ਇਹ ਲਓ ਜੀ।
ਹਾਂਜੀ ਹਾਂਜੀ, ਇਹ ਵੀ ਸਾਡੇ ਉਸਤਾਦ ਦੀ ਕਬੂਤਰੀ ਆ, ਮਾਛੀਵਾੜੇ ਵਾਲੇ ਦੀ, ਉਹਨਾਂ ਤੋਂ ਆਈ ਸੀ ਵੱਡੀ ਕਬੂਤਰੀ।
ਠੀਕ ਆ, ਸਹੀ।
ਆਹ ਹਰੀ ਅੱਖਾਂ ਵਾਲੇ ਦਾ ਭਰਾ ਹੈ, ਸ਼ਾਹ ਅੱਖਾਂ ਜੌਨਸਰ।
ਇਹ ਲਓ ਜੀ, ਇਹ ਪਰ ਸ਼ਾਹ ਅੱਖਾਂ ਆ, ਇਹਨੇ ਨਹੀਂ ਅੱਖਾਂ ਹਰੀਆਂ ਕੀਤੀਆਂ ਬਾਈ।
ਹਾਂਜੀ
ਸਹੀ ਆ। ਤੇ ਹਰੀਆਂ ਅੱਖਾਂ ਵਾਲੀ ਘਰ ਦੀ ਬੱਚੀ ਆ ਜਾਂ ਲਿਆਂਦੀ ਸੀ ਕਿਤੋਂ?
ਹਾਂਜੀ, ਇਹ ਵੀ ਘਰ ਦੀ ਬੱਚੀ ਹੈ ਜੀ।
ਅੱਛਾ ਅੱਛਾ, ਇਹ ਲਓ ਜੀ, ਇੱਕ ਜੋੜ ਇਹ ਆ, ਇਹ ਬੱਚਾ ਇਹਨਾਂ ਨੇ ਕੱਢਿਆ ਜੀ, ਲਾਲ ਚੀਨਾ ਬੱਚਾ ਕੱਢਿਆ। ਕਰੋ ਸ਼ੌਂਕ ਮੇਰੇ ਵੀਰ, ਕੋਸ਼ਿਸ਼ ਰਹਿੰਦੀ ਆ ਬਾਈ ਜੀ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਜਿਹੜਾ ਕਰਾਉਂਦੇ ਰਹਿੰਦੇ ਆ ਜੀ।
ਆਹ ਗੁਰੂ ਕੇ ਹੁਸੈਨਪੁਰ ਜਿੱਤਿਆ ਸੀ ਬਾਜੀ ਇਹ ਕਬੂਤਰ।
ਅੱਛਾ, ਹੁਸੈਨਪੁਰ ਗੁਰੂ ਕਾ ਉੱਥੋਂ ਜੇਤੂ ਕਬੂਤਰ ਆ ਬਾਈ, ਇਹ ਖਟੀਆਂ ਅੱਖਾਂ ਦਾ ਕਬੂਤਰ ਆ।
ਹਾਂਜੀ,
ਸਹੀ ਆ, ਬਹੁਤ ਵਧੀਆ ਜੀ।
ਬਾਕੀ ਵੱਡੇ ਕਬੂਤਰ ਤੋੜਤੇ ਆ ਜੋੜੇ, ਹੁਣ ਬੱਚੇ ਬੁੱਚੇ ਪਲ ਗਏ ਸੀਗੇ।
ਇਹ ਲਓ ਜੀ, ਇੱਕ ਆ ਫਿਰਦਾ ਕਾਲੀਆਂ ਅੱਖਾਂ ਦਾ ਜੌਂਸਰਾ, ਬਹੁਤ ਵਧੀਆ ਬਾਈ।
ਹਾਂਜੀ
ਆ ਨਾਲ ਮਾਦੀ ਆ ਇਹਦੇ ਪੂਰੀ ਚਿੱਟੀਆਂ ਅੱਖਾਂ ਦੀ। ਸਹੀ ਆ ਵੀਰੇ, ਛੱਡ ਦਿਓ। ਇਹ ਬਾਈ ਜੀ ਦੂਸਰਾ ਖੁੱਡਾ ਸੀ ਤੇ ਬਾਈ ਹੁਣਾਂ ਨੇ ਆਂਡੇ ਬਾਹਰ ਕੱਢ ਕੱਢ ਕੇ ਢੇਰ ਲਾਇਆ ਹੋਇਆ ਆ। ਬਾਕੀ ਸ਼ੌਂਕ ਕਰਾਨੇ ਤੁਹਾਨੂੰ ਆਪਾਂ, ਕੁਝ ਜਾਲਿਆਂ 'ਚ ਵੀ ਪਾਏ ਨੇ ਬਾਈ ਹੁਣਾਂ ਨੇ ਤੇ ਵੱਡੇ ਕਬੂਤਰ ਕਬੂਤਰੀਆਂ ਵੀ ਨੇ। ਆਹ ਲਓ ਜੀ, ਆਹ ਲਾਈ ਆ ਬਾਈ ਹੁਣਾਂ ਨੇ ਪੱਥਰ ਡਾਈ, ਇਹਦੇ ਨਾਲ ਕੀਤਾ ਤੋਤੀਆ ਕਲਰ ਪੈਰਟ, ਬਹੁਤ ਹੀ ਵਧੀਆ। ਤੇ ਇਹਦੇ ਵਿੱਚ ਬੈਠੇ ਨੇ ਬਾਈ ਹੁਣਾਂ ਦੇ
ਵੱਡੇ ਕਬੂਤਰ ਹਨ ਨਾਲੇ।
ਉੱਡਣ ਵਾਲੇ ਆ ਸਾਰੇ, ਇਹ ਉੱਡਣ ਵਾਲੇ ਪੱਠੇ ਨੇ ਬਾਈ ਜਿੰਨੇ ਵੀ ਨੇ।
ਹਾਂਜੀ, ਉੱਡਣ ਵਾਲੇ ਸਾਰੇ।
ਆ ਦੀਪ ਦਾ ਵੀ ਲੈਣੀ ਜ਼ਿੰਮੇਵਾਰੀ ਹੈ। ਹਾਂ, ਤਾਂ ਦੀਪਾ ਤਾਂ ਦਾ ਨਾਂ ਲੈ ਤਾ ਮੈਂ, ਦੋ ਬੰਦੇ ਲੈ ਤਾ ਮੈਂ।
ਆਹ ਲਓ ਵੀ ਮਿੱਤਰੋ, ਕਰੋ ਸ਼ੌਂਕ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਆ ਜਿਹੜੇ ਕਬੂਤਰ ਆ, ਤੁਸੀਂ ਸ਼ੌਂਕ ਕਰ ਰਹੇ ਹੋ। ਬਹੁਤ ਹੀ ਵਧੀਆ ਵਧੀਆ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਇਹ ਸਾਰੇ ਪੱਠੇ ਨਵੇਂ ਜਿਹੜੇ ਬਾਜ਼ੀਆਂ ਉੱਡਣਗੇ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਮਿੱਤਰੋ, ਦੱਸਣਾ ਜ਼ਰੂਰ।
ਨਾ ਰਹਿਣ ਦੋ। ਸਾਬੀ ਸਾਬੀ ਆ, ਸਾਬੀ ਬਾਈ।
ਇਹ ਲਓ ਜੀ,
ਬਾਕੀ ਦੀਪੇ ਭਾਈ ਹੁਣ ਤਾਂ ਜਾਣਦੇ ਆ।
ਇਹ ਆਪਣੇ ਦੀਪਾ ਭਾਜੀ ਬੈਠੇ ਨੇ ਤੇ ਨਾਲ ਭਾਜੀ ਇਹਦਾ ਕੀ ਨਾਮ ਹੈ ਜੀ?
ਸਾਬੀ। ਸਾਬੀ ਹੈ ਜੀ।
ਸਾਬੀ ਭਾਜੀ, ਹੁਸ਼ਿਆਰਪੁਰ ਤੋਂ ਨੇ ਬਾਈ ਹੋਣੀ?
ਹਾਂਜੀ ਅੱਛਾ, ਹਾਂਜੀ ਅੱਛਾ।
ਠੀਕ ਆ, ਠੀਕ ਆ। ਸਾਰੇ ਕਬੂਤਰਬਾਜ਼ ਭਰਾ ਹੀ ਨੇ।
ਹਾਂਜੀ ਹਾਂਜੀ, ਕਬੂਤਰਬਾਜੀ
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ। ਤੇ ਇਹ ਭਾਜੀ ਹੁਣੀ ਇੱਥੇ ਜਿਹੜੇ ਹੈਗੇ ਆ ਸਾਂਭਦੇ ਆ ਜ਼ਿਆਦਾਤਰ ਕਬੂਤਰਾਂ ਨੂੰ ਜਿੰਨਾ ਵੀ ਹੈਗਾ ਆ। ਇਹ ਜਿਹੜੇ ਤੁਸੀਂ ਦੇਖੇ ਨੇ, ਫਿਰ ਤੁਹਾਨੂੰ ਦੱਸ ਦਈਏ ਕਿ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਨਰ ਨੇ।
ਮੇਨ ਤਿਰੰਗੇ।
ਤੇ ਇਹ ਵੀ ਨਰ ਹੀ ਨੇ। ਇੱਧਰ ਇੱਕ ਜਾਲ ਦੇ ਵਿੱਚ ਹੋਰ ਵੀ ਬੰਦ ਕੀਤੇ ਨੇ, ਇਹਨਾਂ ਦਾ ਵੀ ਕਰੋ ਸ਼ੌਂਕ।
ਜਾਲ ਦੇ ਇਹਨਾਂ ਨੂੰ ਘਰੋਂ ਗਿਆ
ਐ ਲਓ ਵੀ ਮਿੱਤਰੋ, ਆਹ ਦੇਖੋ ਕਬੂਤਰ ਹੁਣ, ਇਹਦੇ ਕਬੂਤਰ ਵੀ ਪੂਰੇ ਜਿਹੜੇ ਵਧੀਆ ਨੇ।
ਹਾਂ, ਇੱਕ ਲਾਲ ਜੀ ਨਾ ਉਹ ਕੱਟਿਆ, ਉਹ
ਇਹ ਸਾਰੇ ਦੇ ਸਾਰੇ ਨਵੇਂ ਪਰਾਂ ਤੇ ਆ ਚੁੱਕੇ ਨੇ ਤੇ ਇਹ ਹੁਣ ਉੱਡਣਗੇ ਬਾਜ਼ੀਆਂ ਦੋ ਹਜ਼ਾਰ ਚੌਵੀ ਵਾਲੀਆਂ।
ਇਹਦਾ ਉੱਪਰ ਟੁੱਟ ਗਿਆ ਤੇਰੀਆਂ ਲਾਠੀਆਂ ਭੰਨਦਾ ਭੈਣ ਚੋਦ, ਚੱਲ ਥੱਲੇ ਠੱਪ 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 ਠੱਪ। ਯਾਰ ਉਹ ਥੋੜਾ ਉਹਦਾ ਜਾਂਦਾ ਉੜਦਾ ਜਾਂਦਾ ਨਹੀਂ
ਬਾਕੀ ਬਈ ਸ਼ੌਂਕ ਤੁਹਾਨੂੰ ਕਿੱਦਾਂ ਦਾ ਲੱਗਦਾ ਦੱਸਿਓ ਜ਼ਰੂਰ।
ਉਹਦੇ ਨਿਕਲੇ ਬੱਚੇ।
ਤੇ ਦਿਖਾਉਂਦੇ ਹਾਂ ਹੁਣ ਤੁਹਾਨੂੰ ਆਪਾਂ ਵੀਰ ਦੇ ਵੱਡੇ ਕਬੂਤਰ। ਕੋਸ਼ਿਸ਼ ਰਹਿੰਦੀ ਆ ਬਾਈ ਜਿੱਥੇ ਜਾਈਏ ਸ਼ੌਂਕ ਕਰਾ ਦਈਏ।
ਮੁੜ ਕੇ
ਉਰੇ ਲਗਾਉਣ ਆਪਾਂ ਪੱਖੇ ਆਏ ਸੀ ਤੇ ਮੈਂ ਕਿਹਾ ਵੀਰ ਦੇ ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ, ਕਬੂਤਰ ਆਪਾਂ ਨੂੰ ਬਹੁਤ ਵਧੀਆ ਲੱਗੇ।
ਉਹ ਨਸਲ ਚ ਪੈ
ਬਾਹਰ ਵੀ ਬਾਜ਼ੀਆਂ ਛੱਡਦੇ ਨੇ ਤੇ ਘਰ ਵਾਲੀਆਂ ਬਾਜ਼ੀਆਂ ਵੀ ਉਡਾਉਂਦੇ ਨੇ। ਫਿਰ ਤੁਹਾਨੂੰ ਦੱਸ ਦਈਏ ਇੱਕ ਵਾਰੀ। ਤੇ ਇੱਧਰ ਆ ਜਾਓ ਜੀ, ਆਹ ਨੇ ਵੱਡੇ ਕਬੂਤਰ ਬਾਈ ਹੁਣਾਂ ਦੇ। ਇਹਦੇ ਵਿੱਚ ਜੋ ਹੈ ਸਾਰੇ ਦੇ ਸਾਰੇ ਨਰ ਨੇ।
ਇਹ ਮੌਸਮ ਇੱਕ ਤੋਂ ਉੱਤੇ
ਲਓ ਬਾਈ
ਨੀਵੇਂ ਨਹੀਂ ਉੜਦੇ ਫੇਰ ਕੋਈ ਗੱਲ ਨਹੀਂ, ਨਿਸ਼ਾਨ
ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਵਿੱਚ ਕਾਲੇ ਵੀ ਨੇ ਬਾਈ ਹੁਣਾਂ ਦੇ ਕੋਲ ਸ਼ਾਹ।
ਚੈਨ ਮਿਲਦੀ ਸਰੀਰ ਨੂੰ।
ਹਾਂ,
ਮੈਂ ਗੱਲ ਕਰਦਾ ਕਿ ਆ ਜਦੋਂ ਸਾਲੀ ਅੰਦਰ ਉੱਡੇ ਅੰਦਰ ਪੜਾਸ ਹੋਊ, ਬੰਦਾ ਕਹਿੰਦਾ ਬਾਹਰ ਹਵਾ ਲੱਗਦੀ।
ਸਾਡੇ ਵੀਹ ਦੇ ਫੁੱਟੇ ਵਾ, ਵੀਹ ਦੇ ਆਹ ਘੱਟ ਆਹ ਕਬੂਤਰੀਆਂ ਇਹ ਲੱਗੇ ਨੇ ਹਜੇ ਪੰਦਰਾਂ ਦਿਨਾਂ ਨੂੰ।
ਦੇਖੋ ਬਾਈ ਕਬੂਤਰ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਰ ਰਹੇ ਹੋ ਤੁਸੀਂ ਸ਼ੌਂਕ, ਬਿਲਕੁਲ ਸ਼ਹਿਰ ਦੇ ਵਿੱਚ ਰੱਖੇ ਹੋਏ ਕਬੂਤਰ ਬਾਈ ਹੁਣਾਂ ਦੇ। ਐ ਦੇਖੋ ਇਹਦੀ ਕਬੂਤਰ ਦੀ ਅੱਖ, ਪੈਰਾਂ ਤੇ ਡੱਕੇ ਨੇ ਜੀ ਇਹਦੇ। ਲਓ ਫਿਰ ਕੱਲਾ ਕੱਲਾ ਪਰਿੰਦਾ ਦੇਖੋ ਤੇ ਕੱਲੇ ਕੱਲੇ ਦੀ ਅੱਖ ਦਾ ਵੀ ਸ਼ੌਂਕ ਕਰੋ। ਇਹ ਸ਼ਾਹ ਅੱਖ ਦੇ ਪੈਰ ਤੇ ਵੀ ਡੱਕੇ ਨੇ।
ਉਹ ਹਰੀ ਫੁੱਲ ਲੈਣੀ ਕਬੂਤਰੀ ਹਰੀ ਕੋਈ ਗੱਲ ਨਹੀਂ।
ਭੈਣ ਚੋ ਮਿਹਨਤ ਕਰ ਲਓ,
ਮੈਂ ਤਾਂ ਆਪਦੇ ਘਰੋਂ ਨਹੀਂ ਚੱਕਣ ਜਾਂਦਾ।
ਤੇਰੀ ਤਾਂ ਮਹੱਲੇ 'ਚ ਭਰਾਵਾ ਇੰਨੀ ਬਣੀ ਹੋਈ, ਇਹਨੂੰ ਤਾਂ
ਬੱਲੇ ਟੇਪ ਕਬੂਤਰ ਦੇ ਪਰਸੋਂ
ਹਾਂ
ਗੁਆਂਢ ਵਾਲੇ ਨਹੀਂ ਬਾੜਦੇ ਘਰ।
ਮੌਜਰ ਦੇ
ਹਾਂਜੀ ਹਾਂਜੀ,
ਜਿਹਦੇ ਮਰਜ਼ੀ ਤੇਰਾ ਤੇ ਘਰ ਵੜ ਜਾਵਾਂ,
ਇਹਦਾ ਪੇ ਵੀ ਇੱਥੇ ਬੈਠਾ ਕੋਲੇ।
ਸਹੀ ਹੈ ਸਹੀ ਹੈ ਜੀ,
ਠੀਕ ਆ ਕਬੂਤਰ।
ਬਹੁਤ ਵਧੀਆ ਜੀ, ਵਧੀਆ ਸ਼ੌਂਕ ਹੈ ਜੀ।
ਜੀ। ਮੈਂ ਆਪਣੀ ਕੰਧ ਨਹੀਂ, ਮੈਂ
ਘਰੇ ਕਿੰਨੀ ਕੁ ਡਾਰ ਆ ਜਾਂਦੀ ਹੈ ਜੀ ਇਹਨਾਂ ਦੀ
ਇਹ ਢਾਈ ਤਿੰਨ ਢਾਈ ਤਿੰਨ ਤੋਂ ਬਜਾਈ ਜਾਂਦੇ ਆਰਾਮ ਨਾਲ।
ਸਾਡੇ ਮਹੱਲੇ 'ਚ ਦਰਵਾਜ਼ਾ ਖੋਲ੍ਹਣਾ ਤੇ ਮੈਂ
ਗਰਮੀ 'ਚ?
ਹਾਂ,
ਸਹੀ ਆ,
ਆਹ ਜੀਤੇ ਕੋਲ ਕਬੂਤਰ ਭੇਜਿਆ ਸੀ ਆਪਾਂ।
ਇੰਨੀ ਤਾਂ ਬਣਾ ਇਹ ਤਾਂ ਮਹੱਲੇ 'ਚ ਕੋਈ ਜਾਣਦਾ ਹੀ ਨਹੀਂ।
ਠੀਕ ਆ ਜੀ।
ਇਹ ਘਰੇ ਹੀ ਉਹਦੇ ਢਾਈ ਵਜੇ ਬਣਾਉਣਾ ਪਿਆ ਜੀ। ਫਿਰ ਇਹ ਕਬੂਤਰ ਰੋਕਿਆ ਤਾਂ ਕਿ ਇਹਦੇ ਨਾਲ ਬੱਚਾ ਸੀਗਾ ਇੱਥੇ ਆਪਣੇ ਬਾਈ ਛੱਡੀ ਸੀ ਉੱਥੇ, ਫਿਰ ਠੱਕਰ ਵਾਲਾ
ਠੱਕਰ ਫਿਰ
ਠੱਕਰ ਵਾਲਾ।
ਬਾਈ ਜਿੱਤਿਆ, ਬੱਤੀ ਆ ਤੇ ਫਿਰ ਜਿੱਤਿਆ,
ਜਿੱਤੇ ਸੀ ਪੁੱਤ, ਇਕੱਲਾ ਰਹਿ ਗਿਆ ਸੀ ਉੱਥੇ।
ਅੱਛਾ,
ਇਕੱਲੇ ਰਹਿ ਗਏ। ਫਿਰ ਜਿੱਤੇ ਤਾਂ ਰਕਾਇਆ ਸੀ ਮੈਂ ਬੱਚਾ ਕਬੂਤਰ ਇਹ।
ਸਹੀ ਹੈ, ਸਹੀ ਹੈ ਜੀ,
ਮੈਂ ਜਿੱਤੀ ਰੋਕ ਲਿਆ ਕਬੂਤਰ।
ਬਹੁਤ ਵਧੀਆ ਜੀ। ਐ ਲਓ ਵੀ ਮਿੱਤਰੋ, ਕੁਝ ਨੀਚੇ ਵੀ ਬੈਠੇ ਨੇ, ਇਹਨਾਂ ਦਾ ਵੀ ਕਰੋ ਸ਼ੌਂਕ।
ਆਹ ਕਬੂਤਰ ਬੱਸੀ ਜਿੱਤੇ ਸੀ ਜੀ, ਆਹ ਚਿੱਟਾ ਚਿੱਟੀਆਂ ਦਾ ਬੱਸੀ, ਹਾਂਜੀ,
ਅੱਛਾ, ਆਹ ਜਿਹੜਾ
ਪੁਰਾਣੇ
ਹਰਿਆਣੇ।
ਆਹ ਕਬੂਤਰ ਬਸੀ ਹਰਿਆਣੇ ਤੋਂ ਜੇਤੂ ਆ ਜੀ, ਚਿੱਟੀਆਂ ਅੱਖਾਂ ਦਾ, ਕਾਲ ਨੋਕਾ,
ਪੁਰਾਣੇ ਨਹੀਂ ਹੋਏ ਮੇਰੀ ਜਾਨ, ਆਪਾਂ ਇਕੱਠੇ ਨਹੀਂ ਹੋਏ, ਬੜਾ ਚਿਰ ਹੋ ਗਿਆ।
ਲਾਜਵਾਬ ਸ਼ੌਂਕ ਆ ਜੀ। ਇਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬਾਈ ਨਰ ਨੇ, ਤੇ ਨਾਲ ਦੇ ਖੁੱਡੇ ਦੇ ਵਿੱਚ ਵੱਡੀਆਂ ਕਬੂਤਰੀਆਂ ਬੈਠੀਆਂ ਨੇ, ਉਹਨਾਂ ਦਾ ਵੀ ਤੁਹਾਨੂੰ ਫਿਰ ਸ਼ੌਂਕ ਕਰਾ ਦਈਏ ਇੱਕ ਵਾਰੀ ਮਿੱਤਰੋ। ਇਹ ਖੁੱਡਾ ਆ ਗਿਆ ਮਦੀਨਾ ਦਾ। ਇੱਕ ਚੀਜ਼ ਫਿਰ ਤੁਹਾਨੂੰ ਦੱਸ ਦਈਏ ਕਿ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ ਇਹ ਕਬੂਤਰ, ਸੇਲ ਨਹੀਂ ਹੈਗੇ। ਐ ਲਓ ਬਈ, ਜਾਲ ਦੇ ਅੰਦਰ ਬਾਹਰ ਦੀ ਲਾਈ ਆ ਫਾਈਬਰ। ਇਹ ਸਾਰੀਆਂ ਜਿਹੜੀਆਂ ਹੈਗੀਆਂ ਮਦੀਨਾ ਨੇ, ਕਬੂਤਰੀਆਂ ਨੇ।
ਅਰੇ ਇਹਨੇ ਆਣਾ ਨਹੀਂ ਮੈਨੂੰ।
ਲਓ ਵੀ ਮਿੱਤਰੋ, ਕਰੋ ਸ਼ੌਂਕ ਹੁਣ ਨੇੜੇ ਤੋਂ।
ਜੋ ਗਾਲਾਂ ਹੀ ਨਹੀਂ ਇੱਕ ਵਾਰੀ ਇਹਨੂੰ।
ਆਹ ਦੇਖੋ, ਕਬੂਤਰੀ ਦੇ ਅੱਖ 'ਚ ਟੀਰ ਬਣਦਾ ਇਹਦੇ, ਕਾਲੀਆਂ ਅੱਖਾਂ ਦੀ ਕਬੂਤਰੀ ਏ, ਟੀਰ ਚਿੱਟਾ ਬਣਨ ਦਿਆ ਇਹਦੇ। ਆਇਆ ਪੁੱਤ ਏ। ਲਓ ਬਾਈ, ਇੱਕ ਵਿੱਚ ਇਹਦੇ ਵੀ ਸ਼ਾਹ ਕਬੂਤਰੀ ਬੈਠੀ ਆ, ਡੱਬੀ ਵੀ ਬੈਠੀ ਆ। ਹੂੰ ਉਹ ਆ ਬੈਠੀਆਂ ਨੇ।
ਆਹ ਡੱਬੀ ਵੀ ਆਪਣੇ ਮਿੱਟੂ ਭਾਜੀ ਗੁੱਜਰ, ਗਿਆਨੀ ਗੁੱਜਰ ਦਾ ਭਰਾ, ਉਹਨਾਂ ਦੇ ਵਧੀਆ ਨਸਲ ਤੋਂ ਆਈ ਹੈ, ਉਹਨਾਂ ਦੇ ਘਰੋਂ ਆਈ ਹੈ ਭਾਜੀ ਦੇ।
ਠੀਕ ਆ, ਠੀਕ ਆ। ਇਹਦੀ ਅੱਖ 'ਚ ਵੀ ਟੀਰ ਬਣਦਾ।
ਹਾਂਜੀ ਹਾਂਜੀ, ਇਹ ਬੱਚੇ ਲੈਣ ਭੇਜੀ ਸੀ ਉਹਨਾਂ ਨੇ, ਮਿੱਟੂ ਭਾਜੀ ਨੇ। ਇੱਥੇ ਮਾਡਲ ਟਾਊਨ ਰਹਿੰਦੇ ਆ ਭਾਜੀ।
ਆਹ ਕਬੂਤਰੀ ਬੜੀ ਚੰਗੀ ਆ ਤੇਰੀ ਵੀਰੇ, ਆ ਜਿਹੜੇ ਪੈਰਾਂ ਦੇ ਵਿੱਚ ਪਾਏ ਦੇ ਸਿਲਵਰ ਜਿਹੇ ਇਹਦੇ।
ਹਾਂਜੀ ਹਾਂਜੀ, ਇਹ ਭਾਜੀ ਆਈ ਸੀ ਕੋਰਟ ਤੋਂ, ਇਹ ਵੀ ਗਿਫਟ ਹੀ ਆਈ ਸੀ ਸਾਨੂੰ ਪੱਠੀ।
ਠੀਕ ਆ। ਦੇਖੋ ਬਾਈ ਕਬੂਤਰੀ ਦੀਆਂ ਅੱਖਾਂ, ਚੰਗੀ ਨਸਲ ਦੀ ਕਬੂਤਰੀ ਆ, ਬਹੁਤ ਵਧੀਆ ਬਾਈ।
ਆਹ ਜਿੱਤੀ ਸੀ ਆਪਣੀ ਕਬੂਤਰੀ, ਦੋ ਬਾਜੀ ਜਿੱਤੀ ਆ, ਇਹ ਘਰ ਦੀ ਇਹ ਵੀ।
ਇਹ ਦੋ ਬਾਜੀਆਂ ਜੇਤੂ ਬਾਈ ਕਬੂਤਰੀ ਤੁਸੀਂ ਦੇਖ ਰਹੇ ਹੋ, ਖੱਟੀਆਂ ਅੱਖਾਂ ਤੇ ਕਾਲੇ ਛੁੱਟ ਨੇ ਸਿਰ ਤੇ। ਤੇ ਆਹ ਹੈ ਜੀ ਇਹਦੇ ਪੰਜੇ ਤੇ ਪੂਛ ਦੇ ਵਿੱਚ ਵੀ ਇੱਕ ਪਰ ਇਹਦੇ ਕਾਲਾ ਆ। ਤੇ ਪਰ ਦੇਖ ਲਓ ਇਹਦੇ ਜੀ। ਇਹ ਹੁਣ ਰੋਕੀਆਂ ਹੋਈਆਂ ਹੈ ਜੀ,
ਹਾਂਜੀ ਹਾਂਜੀ, ਇਹ ਬੱਚਿਆਂ ਨੂੰ ਪਾਈ ਆ, ਬੱਚੇ ਹੁਣ ਗਾਂਹ ਲਿੱਤੇ ਆ।
ਬੱਚਿਆਂ ਤੇ ਲਾਈਆਂ ਹੋਈਆਂ ਜੀ ਹੁਣ ਇਹ ਕਬੂਤਰੀਆਂ।
ਆਹ ਇਹਦੀ ਮਾਂ ਸੇਮ ਡਿੱਟੋ ਇਹਦੇ ਵਰਗੀ ਹੈ ਜੀ।
ਸਹੀ ਆ। ਆਹ ਇਹਦੀ ਮਾਂ ਆ ਹੈ। ਲਓ ਬਈ, ਕੱਦ ਕਾਠ ਵਜੂਦ ਐਨ ਪੂਰੀਆਂ ਵਧੀਆ ਸੱਪਾਂ ਵਾਂਗੂ ਖਲੋਂਦੀਆਂ ਨੇ ਕਬੂਤਰੀਆਂ। ਆਹ ਦੇਖੋ ਇੱਕ ਕਬੂਤਰੀ ਤੁਹਾਨੂੰ ਦਿਖਾਈਏ, ਇਹਦੀ ਅੱਖ 'ਚ ਵੀ ਟੀਰ ਬਣਦਾ ਆ, ਬਾਹਲੀ ਵਧੀਆ ਆ। ਥੋੜੀਆਂ ਜਿਹੀਆਂ ਉੱਪਰ ਲਟਕੀਆਂ ਹੋਈਆਂ ਨੇ। ਆਹ ਬਾਈ ਨੇ ਫੜੀ ਆ ਕਬੂਤਰੀ, ਤੁਹਾਨੂੰ ਦਿਖਾਈਏ। ਦੇਖੋ ਕਬੂਤਰੀ ਬਹੁਤ ਹੀ ਵਧੀਆ। ਸਹੀ ਆ।
ਇਹਦਾ ਪੁੱਤ ਜਿੱਤਿਆ ਸੀ ਜੀ ਠੱਕਰਵਾਲ, ਬੁੱਗਾ ਪਾਲ ਦੀ ਆਪਣੇ ਲੈ ਕੇ ਗਏ ਸੀ ਬੱਚਿਆਂ ਦੇ ਨਾਲ ਦਾ।
ਅੱਛਾ, ਠੀਕ ਆ, ਸਹੀ ਆ।
ਹਾਂਜੀ,
ਦੇਖ, ਸਹੀ ਆ, ਬਹੁਤ ਵਧੀਆ ਬਾਈ।
ਥੱਲੇ ਰਹਿ ਗਿਆ ਸੀ ਉੱਥੇ, ਫਿਰ ਜਿੱਤਿਆ ਸੀਗਾ ਜੀ।
ਸਹੀ ਆ।
ਬਾਕੀ ਕਬੂਤਰ ਆਪਣੇ ਦੀਪੇ ਭਾਈ ਘਰੋਂ ਆਏ ਆ, ਰਾਮਗੜ੍ਹੀ ਚੌਂਕ ਵਾਲੇ ਤੋਂ, ਅਤੇ ਬਾਕੀ ਮਿੰਟੂ ਭਾਈ ਦੇ ਵੀ ਕਬੂਤਰ ਹੈਗੇ ਆ।
ਹਾਂਜੀ, ਸਹੀ ਆ।
ਬਾਕੀ ਸਾਡੇ ਉਸਤਾਦ ਦੇ ਆ ਬਾਈ ਆਪਣਾ।
ਹਾਂ ਹਾਂ,
ਹਾਂਜੀ, ਚੇਤਾਵਨੀ ਵਾਲੇ ਆਪਣੇ ਪੱਪੀ ਚੇਤਾਵਨੀ ਤੋਂ ਵੀ ਆਏ ਥੋੜ੍ਹੇ ਜਿਹੇ ਕਬੂਤਰ।
ਸਹੀ ਹੈ, ਸਹੀ ਹੈ ਜੀ। ਬਾਕੀ ਮਿੱਤਰੋ ਤੁਸੀਂ ਸ਼ੌਂਕ ਕੀਤਾ ਹੁਣ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਬੂਤਰਾਂ ਦਾ, ਤੇ ਸ਼ੌਂਕ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।